ਆਪਣੀ ਆਪਣੀ ਗਾਈ ਜਾਂਦੇ ਨੇ। ਇਹ ਸਾਰੇ ਝਗੜੇ ਕਿਹਨੇ ਪਾਏ ਨੇ? ਝਗੜੇ ਤਾਂ ਨੇ, ਕੋਈ ਵੀ ਐਸਾ ਸਪਸ਼ਟ ਗੱਲ ਬਾਣੀ ਦੀ ਕਿਸੇ ਨੂੰ Gurbani ਦੀ ਸਮਝ ਨਹੀਂ ਆਈ ਸੀ ਹੁਣ ਤੱਕ, ਤਾਂ ਝਗੜੇ ਨੇ। ਝਗੜੇ ਹੁੰਦੇ ਹੀ ਨੇ ਪਿੱਛੋਂ, ਜੋ ਸਮਝ ਨਹੀਂ ਹੁੰਦੀ। ਜਦ ਕੋਈ ਸਮਝਦਾਰ ਸਮਝ ਲੈਂਦਾ, ਕਿਸੇ ਤੇ ਕਿਰਪਾ ਹੋ ਜਾਂਦੀ ਹੈ। ਅਸਲ 'ਚ ਕਿਸੇ ਤੇ ਨਹੀਂ ਕਿਰਪਾ ਹੁੰਦੀ, ਉਹਦਾ ਪ੍ਰੋਗਰਾਮ ਹੁੰਦਾ ਹੈ। ਇਹ ਐਸਾ ਹੀ ਪ੍ਰੋਗਰਾਮ ਹੁੰਦਾ। ਪੈਟਰੋਲ ਥੱਲੇ ਹੀ ਪਿਆ ਸੀ, ਡੀਜ਼ਲ ਪਹਿਲੇ ਹੀ ਧਰਤੀ ਤੇ ਬਣਾਇਆ ਨਹੀਂ ਕੋਈ ਐਸਾ ਉਹਦਾ ਪ੍ਰੋਗਰਾਮ ਸੀ। ਓਨਾ ਚਿਰ ਅਕਲ ਨਹੀਂ ਦਿੱਤੀ, ਫਿਰ ਕਿਸੇ ਨੂੰ ਅਕਲ ਦੇ ਦਿੱਤੀ। ਹੁਣ ਜਹਾਜ਼ ਬਣ ਗਏ, ਗੱਡੀਆਂ ਬਣ ਗਈਆਂ, ਅਸੀਂ ਵਰਤ ਰਹੇ ਹਾਂ ਉਹਨੂੰ। ਉਹ ਪਹਿਲਾਂ ਚੀਜ਼ ਪਹਿਲਾਂ ਹੀ ਰੱਖੀ ਹੋਈ ਹੁੰਦੀ ਹੈ, ਉਹਦੇ ਪ੍ਰੋਗਰਾਮ ਨੇ, ਤਾਂ ਇਹਦਾ ਨਹੀਂ ਰੌਲਾ ਹੈ। ਇਹ ਰਾਜਾ ਰਾਮ ਕੀ ਕਹਾਣੀ ਹੈ, ਕੀ ਕੀ ਥੱਲੇ ਰੱਖਿਆ ਹੈ ਦੱਬ ਕੇ ਉਹਨੇ, ਕਦੋਂ ਕੀ ਵਰਤਣਾ ਇਹ ਉਹ ਜ਼ਿਆਦਾ ਜਾਣਦਾ। ਸਾਨੂੰ ਉਹੀ ਜਿਹੀ ਅਕਲ ਜਦੇ ਦੇ ਦਿੰਦਾ, ਉਹ ਜਦੇ ਜਗਾ ਦਿੰਦਾ। ਉਹ ਮਾਰਨ ਵੇਲੇ ਵੀ ਜਗਾ ਦਿੰਦਾ। ਐਟਮ ਬੰਬ ਮਰਨ ਵਾਸਤੇ ਦਿੱਤੇ ਨੇ ਸਾਨੂੰ। ਐਟਮਾਂ ਬੰਬ ਜਿਹੜੇ ਹਾਈਡਰੋਜਨ ਬੰਬ ਨੇ ਨਾ, ਇਹ ਆਤਮ ਹੱਤਿਆ ਕਰਨ ਵਾਸਤੇ ਦਿੱਤੇ ਨੇ, ਇਹ ਤਰੱਕੀ ਵਾਸਤੇ ਨਹੀਂ ਦਿੱਤੇ ਹੋਏ। ਇਹਦਾ ਜਾਂ ਦਿਮਾਗ ਜ਼ਿਆਦਾ ਖਰਾਬ ਹੁੰਦਾ ਨਾ, ਇਹ ਫਿਰ ਮਰਨ ਵਾਲੇ ਪਾਸੇ ਵੀ ਚਲਾ ਜਾਂਦਾ, ਹੰਕਾਰ ਜ਼ਿਆਦਾ ਵੱਧ ਜਾਂਦਾ ਜਦ। ਇਹੋ ਜਿਹਾ ਵੀ ਕਰ ਦਿੰਦਾ ਉਹ ਸਭ ਕੁਝ, ਐਸਾ ਗਿਆਨ ਦਿੰਦਾ, ਐਸੀ ਚਾਬੀ ਦਿੰਦਾ, ਉਲਟੇ ਪਾਸੇ ਨੂੰ ਵੀ ਚਲਾ ਜਾਂਦਾ ਹੈ ਜਾਂ ਹੰਕਾਰ ਹੋ ਜਾਂਦਾ। ਪਰ Gurbani ਦਾ ਗਿਆਨ ਉਲਟੇ ਪਾਸੇ ਨੂੰ ਜਾਣ ਵਾਲਾ ਨਹੀਂ ਹੈ। ਮਾਇਆ ਦਾ ਗਿਆਨ ਵਿਗਿਆਨ ਇਸੇ ਕਰਕੇ ਹੈ, ਇਹ ਤੋਂ ਖਤਰਾ ਜ਼ਿਆਦਾ ਹੈ ਹਮੇਸ਼ਾ। ਇਹ ਤੋਂ ਖਤਰਾ ਨਹੀਂ, ਇਹ ਖਤਰਿਆਂ ਤੋਂ ਖਿਲਾਫ ਹੈ। ਇਹ ਸੁੱਖਾਂ ਦੀ ਪੰਡ ਹੈ, ਉਹ ਦੁੱਖਾਂ ਦੀ ਪੰਡ ਹੈ। ਖਤਰੇ 'ਚ ਹਮੇਸ਼ਾ ਦੁੱਖ ਹੁੰਦਾ। ਵਿਗਿਆਨ ਦੁੱਖਾਂ ਦੀ ਪੰਡ ਹੈ, ਸੁੱਖਾਂ ਦੀ ਨਹੀਂ ਹੈ। ਪਰ ਅਸੀਂ ਉਹਨੂੰ ਸੁੱਖਾਂ ਦੀ ਪੰਡ ਮੰਨਿਆ ਹੋਇਆ ਸੰਸਾਰ ਨੇ। ਸ਼ਾਇਦ ਹੁਣ ਨਹੀਂ ਮੰਨ ਰਿਹਾ, ਗਾਹਾਂ ਨੂੰ ਅਕਲ ਆ ਗਈ। ਹੁਣ ਗਾਹਾਂ ਵਾਸਤੇ ਨਹੀਂ ਮੰਨ ਰਿਹਾ, ਹੁਣ ਹਟ ਜਾਣਗੇ ਹੁਣ ਛੇਤੀ ਉਹ ਜਾਗ ਪਏ ਥੋੜ੍ਹੇ ਥੋੜ੍ਹੇ ਲੋਕ ਵੀ ਵਿਗਿਆਨ ਨੇ ਤਾਂ ਬਸ ਥੋੜ੍ਹਾ ਹੀ ਫਰਕ ਹੈ ਮੌਤ ਦਾ ਵਿਗਿਆਨ ਦਾ। ਯਾਨੀ ਵਿਗਿਆਨ ਉੱਥੇ ਰਿਹਾ ਜਦੋਂ ਸਾਡਾ ਮੌਤ ਦਾ ਥੋੜ੍ਹਾ ਹੀ ਫਰਕ ਹੈ। ਪਿਆਲੇ ਚਾਰ ਚਾਹ ਦੇ ਪਿਆਲੇ ਬੁੱਲ੍ਹਾਂ 'ਚ ਬਹੁਤਾ ਫਰਕ ਨਹੀਂ ਰਿਹਾ, ਪਿਆ ਟੇਬਲ ਤੇ ਪਿਆਲਾ, ਬਸ ਚੱਕ ਕੇ ਮੂੰਹ ਨੂੰ ਲਾਉਣ ਵਾਲੀ ਗੱਲ ਹੈ। ਚਾਹ ਬਣ ਕੇ ਆ ਗਈ, ਟੇਬਲ ਤੇ ਪਈ ਹੈ ਪੂਰੇ, ਪੀਣ ਵਾਲਾ ਕੁਰਸੀ ਤੇ ਬੈਠਾ, ਜੇ ਮਰਜ਼ੀ ਚੱਕ ਕੇ ਮੂੰਹ ਨੂੰ ਲਾ ਲਵੇ ਜਾਂ ਮਰਜ਼ੀ ਬਟਨ ਦੱਬ ਲਵੇ, ਬੈਠਾ ਉੱਥੇ ਬਟਨ ਤੇ ਉਂਗਲ ਜਾਣ ਦੀ ਉਹ ਗੱਲ ਹੈ। ਜਿਵੇਂ ਪਿਆਲਾ ਚੱਕ ਕੇ ਮੂੰਹ ਨੂੰ ਲਾਉਣਾ, ਐਵੇਂ ਬਟਨ ਤੇ ਓਨਾ ਚਿਰ ਉਂਗਲੀ ਚਲੀ ਜਾਣੀ ਹੈ, ਸਭ ਉਹ ਖਤਮ ਹੈ। ਇਹ ਵਿਗਿਆਨ ਦੀ ਦੇਣ ਹੈ। ਵਿਗਿਆਨ ਵਿਨਾਸ਼ ਦਾ ਦੂਆ ਨਾਮ ਹੈ। ਜਿਹੜਾ Gurmat ਦਾ ਗਿਆਨ ਹੈ, ਇਹ ਵਿਗਾਸ ਹੈ। ਵਿਗਾਸ ਇੱਕ ਲਫ਼ਜ਼ ਹੈ, ਇੱਕ ਵਿਕਾਸ ਲਫ਼ਜ਼ ਹੈ। ਵਿਕਾਸ ਵਿੱਚੋਂ ਵਿਨਾਸ਼ ਨਿਕਲਦਾ। ਸਾਇੰਸ ਵਿਕਾਸ ਕਰਦੀ ਹੈ, ਵਿਗਾਸ ਨਹੀਂ ਕਰਦੀ।
ਸਾਇੰਸ ਕੀ ਕਰਦੀ ਹੈ? ਵਿਕਾਸ। ਸਰਕਾਰਾਂ ਵਿਕਾਸ ਕਰਦੀਆਂ ਨੇ, ਉਹ ਸਰਕਾਰਾਂ ਹੀ ਵਿਨਾਸ਼ ਕਰਦੀਆਂ ਨੇ। ਅੱਤਵਾਦੀ ਕਿਹਨਾਂ ਦੀ ਦੇਣ ਹੈ? ਸਰਕਾਰਾਂ ਦੀ। ਅੱਤਵਾਦੀ ਕਿਹਦੀ ਦੇਣ ਹੈ? ਸਰਕਾਰਾਂ ਦੀ। ਹਥਿਆਰ ਕਿਹਦੀ ਦੇਣ ਹੈ? ਸਰਕਾਰਾਂ ਦੀ। ਪੈਸੇ ਸਰਕਾਰਾਂ ਦਿੰਦੀਆਂ ਨੇ, ਖੋਜ ਕਰਦੇ ਨੇ, ਹਥਿਆਰ ਪੈਦਾ ਹੁੰਦੇ ਨੇ। ਵਿਕਾਸ ਵਿੱਚ ਵਿਨਾਸ਼ ਛੁਪਿਆ ਹੋਇਆ ਹੈ, ਵਿਚਾਰ ਦੀ ਲੋੜ ਹੈ ਸਿਰਫ। ਔਰ ਭਗਤੀ ਵਿੱਚ ਕੀ ਹੈ? ਵਿਕਾਸ ਨਹੀਂ ਹੈ, ਵਿਗਾਸ ਹੈ। ਵਿਕਾਸ ਆਤਮਾ ਨਾਲ ਸੰਬੰਧ ਰੱਖਦਾ ਹੈ, ਵਿਕਾਸ ਮਾਇਆ ਨਾਲ ਸੰਬੰਧ ਰੱਖਦਾ। ਵਿਕਾਸ ਹੈ ਬਾਹਰਲੇ ਸਰੀਰ ਦੇ ਕੰਮ ਆਉਂਦਾ ਹੈ, ਵਿਕਾਸ ਅੰਦਰਲੇ ਸਰੀਰ ਦੇ ਕੰਮ ਆਉਂਦਾ। ਗਿਆਨ ਦੋ ਹੀ ਪਾਸੇ ਹੈ। ਸਾਇੰਸ ਵਿੱਚ ਵੀ ਗਿਆਨ ਹੈ, Gurbani ਦਾ ਵੀ ਗਿਆਨ, ਦੋਹੇ ਗਿਆਨ ਨੇ। ਪਰ ਇਹ ਜਿਹੜਾ ਗਿਆਨ ਹੈ, ਇਹਦਾ ਨਾਮ ਸੁਗਿਆਨ ਨਹੀਂ, ਕੁਗਿਆਨ। ਮਾਇਆ ਦਾ ਗਿਆਨ ਕੁਗਿਆਨ ਦੇ ਦਾਇਰੇ 'ਚ ਆਉਂਦਾ। ਵਿਗਿਆਨ ਕੀ ਹੈ? ਜੀ ਤੋਂ ਵਿਕਾਰ ਪੈਦਾ ਹੋ ਜਾਣ ਦੀਆਂ ਸੰਭਾਵਨਾਵਾਂ ਜ਼ਿਆਦਾ ਹੋਣ, ਮਨ ਵਿੱਚ ਵਿਕਾਰੀ ਮਨ ਹੋ ਜਾਣ ਦੀਆਂ ਸੰਭਾਵਨਾਵਾਂ ਜ਼ਿਆਦਾ ਹੋਣ, ਉਹ ਵਿਗਿਆਨ ਹੁੰਦਾ। ਮਨ 'ਚ ਲੋਭ ਪੈਦਾ ਜ਼ਿਆਦਾ ਹੋ ਜਾਏ, ਹੰਕਾਰ ਜ਼ਿਆਦਾ ਪੈਦਾ ਹੋ ਜਾਏ, ਦੋ ਚੀਜ਼ਾਂ ਹੀ ਖਤਰਨਾਕ ਨੇ ਜ਼ਿਆਦਾ ਸੰਸਾਰ ਨੂੰ, ਹੰਕਾਰ ਔਰ ਲੋਭ। ਇਹ ਗਿਆਨੀਆਂ ਨਾਲ ਸੰਬੰਧ ਰੱਖਦੇ ਨੇ। ਇਹ ਦੋਹਾਂ ਦਾ ਸੰਬੰਧ ਗਿਆਨ ਨਾਲ ਹੈ, ਪੜ੍ਹਾਈ ਨਾਲ ਹੈ। ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ, ਦੋ ਚੀਜ਼ਾਂ ਦਾ ਸੰਬੰਧ ਹੈ। ਪੜ੍ਹਾਈ ਨਾਲ ਕਿਹਦਾ ਸੰਬੰਧ ਹੈ? ਲਬ ਲੋਭ ਹੰਕਾਰ ਦਾ ਹੋਰ ਕੋਈ ਸੰਬੰਧ ਨਹੀਂ। ਮੋਹ ਦਾ ਸੰਬੰਧ ਨਹੀਂ ਹੈ ਇਹਨਾਂ ਨਾਲ, ਮੋਹ ਦਾ ਨਹੀਂ ਸੰਬੰਧ ਇਹਨਾਂ ਨਾਲ। ਮੋਹ ਦਾ ਸੰਬੰਧ ਹੈ ਇਹਦੇ ਨਾਲ। ਜੀਵਿਆ ਲੋੜੇ ਸਭ ਕੋਏ, ਜੀਵਨ ਲੋੜਦੇ ਨਾ ਸਾਰੇ, ਪਰ ਜੀਵਨ ਤਾਂ ਇੱਧਰੋਂ ਮਿਲਣਾ। ਡਾਕਟਰ ਨਹੀਂ ਜੀਵਨ ਨਹੀਂ ਦੇ ਸਕਦੇ। ਜਾ ਕੇ ਦੇਖ ਲਓ, ਕਹਿੰਦੇ ਨੇ ਜੀ ਅਸੀਂ ਤਾਂ ਉਹ ਕੁਛ ਕਰ ਸਕਦੇ ਹਾਂ, ਆਪਣੀ ਵਾਹ ਲਾ ਸਕਦੇ ਹਾਂ, ਜੀਵਨ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਤਾਂ ਹੱਥ ਖੜੇ ਕਰੀ ਫਿਰਦੇ ਨੇ। ਇੱਧਰ ਕੀ ਕਹਿੰਦੀ Gurbani? Gurbani ਕੀ ਜਵਾਬ ਦਿੰਦੀ ਹੈ? ਜਦੋਂ ਕਹਿੰਦਾ ਅਬ ਕੈਸੇ ਮਰੂ ਮਰਨ ਮਨ ਮੰਨਿਆ, ਦੇਖੋ ਇੱਧਰ ਮਨ ਮੰਨਿਆ ਹੋਇਆ, ਮੈਂ ਮਰਨਾ ਚਾਹੁੰਦਾ। ਪਹਿਲਾਂ ਕਿਹਾ ਮਰਨ ਕਬੂਲ ਕਰੋ, ਕਹਿੰਦਾ ਮੈਂ ਕਬੂਲ ਕਰ ਲਿਆ, ਹੁਣ ਮਾਰੋ। ਕਹਿੰਦੇ ਰਾਮ ਮਰ ਮਰ ਗਏ ਜਿਨ ਰਾਮ ਨੂੰ ਜਾਣਿਆ। ਜਿਹੜੇ ਰਾਮ ਨੂੰ ਜਾਣਿਆ ਨਹੀਂ ਉਹ ਮਰਦੇ ਨੇ, ਦੂਏ ਮਰਦੇ ਹੁੰਦੇ ਹੀ ਨਹੀਂ। ਇੱਧਰ ਮੌਤ ਦਾ ਇਲਾਜ ਹੈ, ਮੌਤ ਤੋਂ ਛੁਟਕਾਰਾ ਹੈ, ਉਧਰ ਮੌਤ ਵੰਡੀ ਜਾਂਦੀ ਹੈ।
ਇੱਧਰ ਮੌਤ ਦਿਖਾਈ ਜਾਂਦੀ ਹੈ, ਮੌਤ ਦਾ ਡਰ ਦਿਖਾਇਆ ਜਾਂਦਾ, ਮੌਤ ਦਿੱਤੀ ਨਹੀਂ ਜਾਂਦੀ। ਮੌਤ ਦਾ ਡਰ ਦਿਖਾਇਆ ਜਾਂਦਾ ਹੈ ਸਿਰਫ ਮੌਤ ਦਾ ਡਰ ਚੱਕਣ ਵਾਸਤੇ। ਮੌਤ ਦਾ ਡਰ ਤਾਂ ਦਿਖਾਇਆ, ਮੌਤ ਦਾ ਡਰ ਚੱਕਣ ਵਾਸਤੇ। ਮੌਤ ਦਾ ਕਿਉਂ ਡਰ ਦਿਖਾਇਆ?